ਟੋਟਲ ਟੌਪ ਮਾਡਲ ਆ ਗਿਆ।
ਹੂੰ।
ਇਹ ਮੀਟਰ ਵਾਲਾ ਮਾਡਲ ਹੈ।
ਡਰਮ ਦੇ ਉੱਪਰ ਲੱਗ ਜੂ ਜੀ।
ਹਾਂ, ਉੱਤੇ ਲੱਗ ਜੂਗਾ, ਰੀਡਿੰਗ ਵਾਲਾ। ਜੇ ਤੁਸੀਂ ਇਹਦੀ ਆ ਮੇਨ ਰੀਡਿੰਗ ਆ ਆ ਗਈ।
ਹੂੰ, ਪੈਂਤੀ ਸੌ ਰੁਪਏ ਦਾ ਜੀ ਇਹ ਅਟੈਚ ਹੋ ਜੂ ਜਿਵੇਂ ਕੰਡਿਆਲੀ ਤਾਰ ਲੱਗੀ ਆ ਉਹਦੇ ਨਾਲ।
ਝਟਕਾ ਮਸ਼ੀਨ। ਹਾਂ, ਇਹ ਬੈਟਰੀ ਨਾਲ ਵੀ ਲੱਗ ਜਾਂਦੀ ਹੈ ਨਾ।
ਠੀਕ।
ਡੀਜ਼ਲ ਵਾਲੇ ਦੇ ਵਿੱਚ ਕਚਰਾ ਬਹੁਤ ਬਣਦਾ ਥੱਲੇ, ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ।
ਠੀਕ ਹੈ ਜੀ।
ਇਹਦਾ ਜਿਹੜਾ ਫਿਲਟਰ ਹੈ ਉਹ ਵੀ ਬੜਾ ਹੈਵੀ ਤੇ ਕੁਆਲਿਟੀ ਵਾਲਾ।
ਠੀਕ ਹੈ, ਤੁਸੀਂ ਜਾਣਦੇ ਹੋ ਰਤਨ ਟਰੇਡਿੰਗ ਕੰਪਨੀ ਕੋਟਕਪੂਰਾ ਵਾਲੇ ਆਪਣੇ ਕਿਸਾਨ ਭਰਾਵਾਂ ਲਈ ਵਰਤੋਂ ਚ ਆਉਣ ਵਾਲੀਆਂ ਵੱਖ-ਵੱਖ ਮਸ਼ੀਨਾਂ ਜਿਹੜੀਆਂ ਆਪਣੀ ਜ਼ਿੰਦਗੀ ਨੂੰ, ਆਪਣੇ ਕੰਮ ਨੂੰ ਆਸਾਨ ਕਰ ਦਿੰਦੀਆਂ ਨੇ, ਲੈ ਕੇ ਆਉਂਦੇ ਰਹਿੰਦੇ ਨੇ। ਇਸ ਵਾਰੀ ਵੀ ਇਹ ਦੋ ਨਵੀਆਂ ਮਸ਼ੀਨਾਂ ਲੈ ਕੇ ਆਏ ਆ, ਝਟਕਾ ਮਸ਼ੀਨ ਤੇ ਇਹ ਮਤਲਬ ਤੇ ਤੇਲ, ਡੀਜ਼ਲ ਤੇਲ ਪੰਪ, ਮਤਲਬ ਡਰਮ ਚੋਂ ਕੱਢਣ ਲਈ ਮਸ਼ੀਨ, ਜਿਵੇਂ ਕਹਿ ਸਕਦੇ ਹੋ ਤੁਸੀਂ ਪੈਟਰੋਲ ਪੰਪ ਦਾ ਫੀਲਿੰਗ ਲੈ ਸਕਦੇ ਹੋ ਘਰੇ ਲਾ ਕੇ।
ਡੀਜ਼ਲ ਪੰਪ।
ਦੋਨਾਂ ਬਾਰੇ ਆਪਾਂ ਜਾਣਕਾਰੀ ਲਵਾਂਗੇ। ਤੇ ਹਾਂਜੀ ਸੁਸ਼ਾਂਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹਦੇ ਬਾਰੇ ਜਾਣਕਾਰੀ ਦਿਓ, ਝਟਕਾ ਮਸ਼ੀਨ ਕੀ ਕੰਮ ਆਊਗੀ ਆਪਣੇ?
ਆ ਸਾਡੇ ਇੱਥੇ ਨਾ ਲੋਕਲ ਕੋਈ ਵੀ ਆਪਣਾ ਦੁਕਾਨਦਾਰ ਝਟਕਾ ਮਸ਼ੀਨਾਂ ਦਾ ਕੰਮ ਨਹੀਂ ਕਰਦਾ ਸੀ।
ਠੀਕ ਹੈ ਜੀ।
ਅੱਗੇ ਸਾਡੇ ਇੱਥੇ ਲੋਕਲ ਕਿਸਾਨਾਂ ਨੂੰ ਜਾਂ ਨੇੜੇ ਤੇੜੇ ਦੇ ਨੂੰ ਬਾਹਰੋਂ ਮੰਗਾਉਣੀਆਂ ਪੈਂਦੀਆਂ ਸੀ, ਜਾਂ ਰਾਜਸਥਾਨ ਤੋਂ ਜਾਂ ਹੋਰ ਏਰੀਏ 'ਚ ਗੰਗਾ ਨਗਰੋਂ ਜਾਂ ਹੋਰ ਕਿਸੇ ਪਾਸਿਓਂ।
ਹਾਂਜੀ ਹਾਂਜੀ। ਠੀਕ ਹੈ ਜੀ।
ਨਾਲੇ ਮਹਿੰਗੀਆਂ ਪੈਂਦੀਆਂ ਸੀ, ਨਾਲੇ ਕਿਰਾਇਆ ਉੱਤੇ ਪੈਂਦਾ ਸੀ।
ਠੀਕ ਹੈ ਜੀ।
ਹੁਣ ਆਪਾਂ ਇਹਦਾ ਰੇਟ, ਜਿਹੜਾ ਝਟਕਾ ਮਸ਼ੀਨ ਦਾ ਰੇਟ ਹੈ ਵੀ ਆਹ ਕੰਪਨੀ ਦੀ ਹੈ, ਚੈੱਕ ਕਰ ਸਕਦਾ ਹੈ।
ਹਾਂਜੀ ਸਰ।
ਇਹ ਅੱਜ ਪਹਿਲੇ, ਹਾਂ, ਪਹਿਲੇ ਦਿਨ ਹੀ ਆਈ ਹੈ।
ਐਮਟੈਕ ਕੰਪਨੀ ਹੈ।
ਇਹ ਤੁਹਾਡੀ ਵੀਡੀਓ ਤੋਂ ਹੀ ਆਪਾਂ ਸ਼ੁਰੂ ਕਰਨ ਲੱਗੇ ਹਾਂ।
ਠੀਕ ਹੈ ਜੀ। ਠੀਕ ਹੈ ਸਰ ਜੀ, thank you ਜੀ।
ਆਪਾਂ ਇਹਦਾ ਰੇਟ ਰੱਖਿਆ ਜੀ ਪੈਂਤੀ ਸੌ ਰੁਪਏ ਝਟਕਾ ਮਸ਼ੀਨ ਦਾ।
ਪੈਂਤੀ ਸੌ ਰੁਪਏ ਦਾ ਜੀ ਇਹ ਅਟੈਚ ਹੋ ਜੂ ਜਿਵੇਂ ਕੰਡਿਆਲੀ ਤਾਰ ਲੱਗੀ ਆ ਉਹਦੇ ਨਾਲ।
ਹਾਂ, ਇਹ ਬੈਟਰੀ ਨਾਲ ਵੀ ਲੱਗ ਜਾਂਦੀ ਹੈ ਤੇ ਬਿਜਲੀ ਨਾਲ ਵੀ ਇਹਦੀਆਂ ਲੀਡਾਂ ਨਾਲ ਆਉਂਦੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਿਜਲੀ ਕੰਜੰਪਸ਼ਨ ਇਹਦੀ?
ਹਾਂ, ਇਹ ਤਾਂ ਇਹ ਕਿਹੜਾ ਯੂਨਿਟ ਥੋੜਾ ਮੋਟਾ, ਮੈਂ ਵੈਸੇ ਅਜੇ ਚਲਾਈ ਨਹੀਂ ਆ, ਤੁਹਾਡੇ ਮੂਹਰੇ ਪਹਿਲਾ ਪੀਸ ਹੀ ਆਪਾਂ ਕੱਢਿਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਵੈਸੇ ਸੇਫ ਆ, ਕਿਸੇ ਦਾ ਬੰਦੇ ਦਾ ਹੱਥ ਲੱਗ ਜੇ ਤਾਂ ਕਿਵੇਂ?
ਉਹਨਾਂ ਹੀ ਨਹੀਂ ਲੱਗਦੀ ਹੈ ਜੀ, ਆਲਰੇਡੀ ਲੱਗ ਰਹੀਆਂ ਦਸ ਦਸ ਸਾਲਾਂ ਤੋਂ ਇਹ।
ਠੀਕ ਠੀਕ ਹੈ ਜੀ। ਦੋਸਤੋ, ਜਿਵੇਂ ਤੁਸੀਂ ਆ ਫੋਟੋਆਂ ਦਿੱਤੀਆਂ ਹੋਈਆਂ ਹਨਾ, ਕੋਈ ਮਤਲਬ ਅਵਾਰਾ ਪਸ਼ੂ ਵੱਧ ਤੰਗ ਕਰਦੇ ਆ ਰੋਜ਼ ਰੋਜ਼, ਜੰਗਲੀ ਸੂਰ ਵਗੈਰਾ ਹਨਾ।
ਹਾਂ, ਵੀ ਆਪਾਂ ਰੇਟ ਵੈਲਿਊ ਵੀ ਜਿਹੜੀ ਦੱਸ ਰਹੇ ਆਂ ਵੀ ਪੈਂਤੀ ਸੌ ਰੁਪਈਆ।
ਹੂੰ, ਪੈਂਤੀ ਸੌ ਰੁਪਿਆ ਆਮ ਬਾਜ਼ਾਰ 'ਚ ਜਿਵੇਂ ਦੱਸ ਰਹੇ ਸੀ, ਪਰ ਮਹਿੰਗੀ ਮਿਲੂਗੀ, ਇਦੋਂ ਸਸਤੀ ਨਹੀਂ ਮਿਲੂ।
ਹਾਂ, ਬਈ ਤੁਹਾਨੂੰ ਮਹਿੰਗੀ ਮਿਲੂਗੀ, ਇਦੋਂ ਸਸਤੀ ਨਹੀਂ ਮਿਲ ਸਕਦੀ।
ਸਭ ਤੋਂ ਸਸਤਾ, ਆਲ ਇੰਡੀਆ 'ਚ ਡਿਲੀਵਰੀ ਸਾਰੇ ਕਿਤੇ।
ਹਾਂ, ਡਿਲੀਵਰੀ ਤਾਂ ਜੀ ਇੰਜ ਆ, ਜਿੱਥੇ ਮੇਰੀਆਂ ਦੇਖੋ ਸਿੱਧੀ ਜੀ ਗੱਲ ਆ, ਬੱਸ ਦੀ ਸਰਵਿਸ ਹੈ।
ਹਾਂਜੀ ਹਾਂਜੀ।
ਬੱਸ ਦੇ ਵਿੱਚ ਅਸੀਂ ਪਹਿਲਾਂ ਵੀ ਦੱਸਿਆ ਸਪਰੇਅ ਪੰਪ ਆ, ਹੋਰ ਅਸੀਂ ਰੱਖ ਦਿੰਨੇ ਆ, ਜਿਹੜਾ ਕਿਰਾਇਆ ਜ਼ਿਮੀਂਦਾਰ ਨੂੰ ਦੇਣਾ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਮੈਂ ਜਿਹੜੀ ਰੇਟ ਵੈਲਿਊ ਦਿੰਦਾ ਨਾ ਜੀ, ਜਿਵੇਂ ਇੱਕ ਹੁੰਦਾ ਹੋਮ ਡਿਲੀਵਰੀ ਵੀ ਅਸੀਂ ਤੁਹਾਡੇ ਘਰੇ ਦੇ ਦਾਂਗੇ, ਉੱਥੇ ਪੰਪ ਦਾ ਰੇਟ ਕੀ ਹੈ ਯਾਰ, ਬਾਰਾਂ ਹਜ਼ਾਰ, ਗਿਆਰਾਂ ਹਜ਼ਾਰ, ਤੇਰਾਂ ਹਜ਼ਾਰ, ਚੌਦਾਂ ਹਜ਼ਾਰ।
ਹਾਂਜੀ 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 ਹਾਂਜੀ। ਹਾਂ ਹਾਂ ਉਹ ਬਾਰੇ ਹਾਂ
ਆਪਾਂ ਰੇਟ ਕੀ ਹੈ ਅੱਠ ਹਜ਼ਾਰ। ਅਸੀਂ ਕਿਹੜੇ ਆਪਦੇ ਜੈਨੂਅਲ ਮਾਰਜਨ ਤੇ ਕੰਮ ਕਰਦੇ ਹਾਂ।
ਹੂੰ। ਉਹ ਪੰਪ ਦਾ ਰੇਟ, ਇਹਦਾ ਰੇਟ ਪੈਂਤੀ ਸੌ ਆ ਦੋਸਤੋ, ਪੈਂਤੀ ਸੌ।
ਪੈਂਤੀ ਸੌ। ਹੁਣ ਆ ਜਾਓ ਡੀਜ਼ਲ ਪੰਪਾਂ ਤੇ।
ਠੀਕ ਹੈ ਜੀ।
ਆ ਆ ਗਿਆ ਡੀਜ਼ਲ ਪੰਪ ਕੱਲਾ ਪੈਂਤੀ ਸੌ।
ਇਹ ਆ ਗਿਆ ਜੀ। ਆ ਆ ਚੀਜ਼ ਇੱਥੋਂ ਦੱਸੋ, ਇੱਥੋਂ ਸਮਝ ਆਊਗਾ ਜੀ।
ਆ ਟੋਟਲ ਟੌਪ ਮਾਡਲ ਆ ਗਿਆ।
ਹੂੰ।
ਇਹ ਮੀਟਰ ਵਾਲਾ ਮਾਡਲ ਹੈ।
ਡਰਮ ਦੇ ਉੱਪਰ ਲੱਗ ਜੂ ਜੀ।
ਹਾਂ, ਉੱਤੇ ਲੱਗ ਜੂਗਾ, ਰੀਡਿੰਗ ਵਾਲਾ। ਜੇ ਤੁਸੀਂ ਇਹਦੀ ਆ ਮੇਨ ਰੀਡਿੰਗ ਆ ਆ ਗਈ, ਜਦੋਂ ਆਪਾਂ ਡੇਲੀ ਪਾਣਾ ਹੈ, ਆਪਾਂ ਇਹਨੂੰ ਜ਼ੀਰੋ ਵੀ ਕਰ ਸਕਦੇ ਹਾਂ ਇੱਥੋਂ।
ਹੂੰ ਅੱਛਾ ਜੀ, ਪਤਾ ਲੱਗਦਾ ਰਹਿੰਦਾ ਵੀ ਕਿੰਨੇ, ਜੇ ਕਿਸੇ ਨੂੰ ਆਪਾਂ ਉਧਾਰ ਵੀ ਦੇਣਾ ਉਹ ਵੀ ਹਨਾ ਵੀ ਕਿੰਨਾ ਕਿੰਨਾ ਲੈ ਗਿਆ ਕੋਈ।
ਆ ਜ਼ੀਰੋ ਤੇ ਕਿੰਨਾ ਰੋਜ਼ ਆਪਾਂ ਪਾ ਰਹੇ ਹਾਂ, ਆ ਕਿੰਨਾ ਪਾਏ ਗਿਆ। ਠੀਕ ਹੈ ਜੀ।
ਹਾਂ, ਆ ਗਨ।
ਆਹ ਗੰਨ ਨਾਲ ਇਹਦੀ ਕਿੱਟ, ਫਿਲਟਰ, ਜਿਹੜਾ ਇਹਦੇ ਨਾਲ ਡੀਜ਼ਲ ਵਾਲਾ ਥੱਲੇ ਫਿਲਟਰ ਹੈ ਨਾ, ਡੀਜ਼ਲ ਵਾਲੇ ਦੇ ਵਿੱਚ ਕਚਰਾ ਬਹੁਤ ਬਣਦਾ ਥੱਲੇ, ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਜਿਹੜਾ ਫਿਲਟਰ ਹੈ ਉਹ ਵੀ ਬੜਾ ਹੈਵੀ ਤੇ ਕੁਆਲਿਟੀ ਵਾਲਾ, ਇਹ ਡਬਲ ਹੈ ਅੰਦਰੋਂ ਵੀ, ਵੀ ਕਚਰਾ ਅੰਦਰ ਜਾਣ ਹੀ ਨਹੀਂ ਦਿੰਦਾ ਅੱਗੇ।
ਠੀਕ ਹੈ ਸਰ। ਅੱਛਾ ਜੀ, ਜਾਣ ਹੀ ਨਹੀਂ ਦਿੰਦਾ ਅੰਦਰ।
ਇਹਦੇ ਨਾਲ ਹਾਈਡ੍ਰੋਲਿਕ ਪਾਈਪ ਆ ਪਈ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਆਹ ਡੀਜ਼ਲ ਖਿੱਚਣ ਵਾਲੀ ਹੈ, ਡਰਮ 'ਚ ਸਿੱਟਣ ਵਾਲੀ ਹੈ। ਇਹ ਅਸੀਂ ਜ਼ਿਮੀਂਦਾਰ ਨੂੰ ਵੱਡੀ ਵੀ ਦੇ ਦਿੰਦੇ ਹਾਂ ਵੀ ਉਹਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਹਿਸਾਬ ਨਾਲ ਜਿਵੇਂ ਡਰਾਮਾ ਵੱਡਾ ਛੋਟਾ ਹੋਵੇ।
ਹਾਂ, ਉਹਦਾ ਕੋਈ ਐਕਸਟਰਾ ਚਾਰਜ ਨਹੀਂ ਲੈਂਦੇ।
ਠੀਕ ਹੈ ਸਰ।
ਠੀਕ ਹੈ ਜੀ। ਇਹਦਾ ਰੇਟ ਰੱਖਿਆ ਆਪਾਂ ਗਿਆਰਾਂ ਹਜ਼ਾਰ ਰੁਪਇਆ।
ਤੇ ਗਿਆਰਾਂ ਹਜ਼ਾਰ ਰੁਪਏ ਜੀ।
ਜੇ ਕੱਲਾ ਉਹਨੇ ਮੀਟਰ ਤੋਂ ਬਿਨਾਂ ਲੈਣਾ, ਜਿਵੇਂ ਆ ਮੀਟਰ ਚੱਕਿਆ ਜਾਊਗਾ, ਪੰਪ ਆ ਜਾਊਗਾ, ਆ ਗੰਨ ਆ ਜਾਊਗਾ, ਆਹੀ ਪੈਪ ਸੈੱਟ ਆ ਜਾਊਗਾ, ਆਹੀ ਫਿਲਟਰ ਆ ਜਾਊਗਾ, ਫੇਰ ਰੇਟ ਹੈ ਪਚੱਤਰ ਸੌ ਰੁਪਏ, ਮੀਟਰ ਨਿਕਲ ਜਾਣਾ ਜੀ।
ਠੀਕ ਹੈ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ। ਕੱਲਾ ਮੀਟਰ ਕੱਢਿਆ ਜਾਊ ਵਿੱਚੋਂ। ਠੀਕ ਹੈ ਜੀ ਦੋਸਤੋ।
ਠੀਕ ਹੈ ਜੀ।
ਤੇ ਇਹਦੇ ਚ ਕੀ ਆ, ਮਤਲਬ ਇਹ ਚੱਲੂਗਾ ਬਿਜਲੀ ਤੇ ਪਲੱਸ ਮੋਟਰ?
ਨਾ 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 ਨਾ, ਇਹ ਚੱਲਦੀ ਹੈ ਬੈਟਰੀ ਤੇ।
ਅੱਛਾ ਜੀ, ਬੈਟਰੀ ਤੇ। ਆਹ ਬੈਟਰੀ ਲੱਗਦੀ ਆ।
ਹਾਂ, ਆ ਬਸ ਜਿਹੜੀ ਮਰਜ਼ੀ ਲਾ ਲਓ ਯਾਰ, ਟਰੈਕਟਰ ਦੀ ਬੈਟਰੀ ਲਾ ਲਓ, ਜਿਹੜੀ ਮਰਜ਼ੀ ਬੈਟਰੀ ਲਾ ਲਓ।
ਅੱਛਾ ਜੀ,
ਆ ਚਲਾ ਕੇ ਦਿਖਾ।
ਅੱਛਾ, ਇਹਨੇ ਐ ਕੰਮ ਕਰਨਾ ਜੀ। ਠੀਕ ਹੈ ਜੀ।
ਹੁਣ ਕਈ ਯਾਰ ਅਗਲੇ ਨੂੰ ਆ ਜਾਂਦਾ ਯਾਰ ਡਰ ਵੀ ਇਹ ਕੰਮ ਕਰੂ, ਖਰਾਬ ਨਾ ਹੋ ਜੇ, ਫਲਾਨਾ ਨਾ ਹੋ ਜੇ, ਤਾਂ ਬ੍ਰਾਂਡ ਪੜ੍ਹ ਲਓ, ਸਪੀਡਵੇ ਕੰਪਨੀ ਦਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ,
ਠੀਕ ਹੈ ਜੀ। ਪੰਜਾਹ ਲੀਟਰ ਦੀ ਮੋਟਰ ਹੈ।
ਠੀਕ ਹੈ ਜੀ।
ਪੰਜਾਹ ਲੀਟਰ ਦੀ ਮੋਟਰ ਦਾ ਮਤਲਬ ਹੈ ਇੱਕ ਮਿੰਟ ਦਾ ਪੈਂਤੀ ਤੋਂ ਚਾਲੀ ਲੀਟਰ ਇਹਨੇ ਡਿਸਚਾਰਜ ਕਰਨਾ ਹੈ, ਬਾਹਰ ਕੱਢਣਾ ਹੈ।
ਬਾਹਰ ਕੱਢਣਾ ਗਾ ਜੀ ਪੂਰੇ ਪ੍ਰੈਸ਼ਰ ਨਾਲ।
ਹਾਂ।
ਠੀਕ ਹੈ ਜੀ ਦੋਸਤੋ। ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਿਹਨੇ ਮੰਗਾਉਣਾ ਤੁਸੀਂ ਕਰਨੀ ਆ ਕਾਲ, ਨਾਲ ਨੰਬਰ ਦੇਵਾਂਗੇ ਤੇ ਸਮਾਨ ਤੁਹਾਡੇ ਘਰੇ ਪਹੁੰਚ ਜਾਊਗਾ ਜੈਨੂਇਨ ਰੇਟ ਦੇ ਵਿੱਚ ਵਿਦ ਗਾਰੰਟੀ ਵਾਰੰਟੀ। ਧੰਨਵਾਦ।